ਕੁਮਾਰ ਹੈ ਜੀ।
ਠੀਕ ਹੈ।
ਆਪਣੇ ਜੀ ਕਮ ਸੇ ਕਮ ਦੋ ਹਜ਼ਾਰ ਕਿੱਲਾ ਏਕੜ ਜੀ ਆਪਣੀ ਫਸਲ ਖਰਾਬ ਹੋ ਚੁੱਕੀ ਹੈ।
ਹੂੰ
ਇਹ ਸੇਮ ਨਾਲੇ ਦਾ ਕਾਰਨ ਕੀ ਹੈ ਜੀ? ਆਪਣੇ ਪਿੱਛੋਂ ਦੀ ਜਦੋਂ ਬਰਸਾਤ ਹੋਈ ਹੈ ਜੀ, ਕਮ ਸੇ ਕਮ ਚੌਦਾਂ ਪੰਦਰਾਂ ਪਿੰਡਾਂ ਦਾ ਪਾਣੀ ਆਉਂਦਾ ਜੀ, ਤੇ ਉਹ ਆਪਣੇ ਏਰੀਏ ਨੂੰ ਆ ਕੇ ਜੀ ਇੱਥੇ ਬਹੁਤ ਜ਼ਿਆਦਾ ਖਰਾਬ ਕਰਦਾ ਜੀ।
ਹੂੰ ਹੂੰ ਹੂੰ
ਜੇ ਇਹਦਾ ਕੋਈ ਕਿਸੇ ਤਰ੍ਹਾਂ ਦਾ ਹੱਲ ਨਾ ਹੋਵੇਗਾ ਜੀ, ਤੇ ਸਾਡੇ ਇਹ ਜਿੰਨਾ ਦੋ ਹਜ਼ਾਰ ਏਕੜ ਕਿੱਲਾ ਹੈ ਜੀ, ਇਹ ਫਸਲ ਸਾਰੀ ਖਰਾਬ ਹੋ ਜਾਵੇਗੀ ਜੀ। ਇਹਦੇ ਵਿੱਚ ਇਹ ਹੈ ਜੀ, ਆਪਣੇ ਸੇਮ ਨਾਲੇ ਦਾ ਕੋਈ ਨਾ ਕੋਈ ਪਿੱਛੋਂ ਕੱਟ ਲਾ ਕੇ ਕਿਸੇ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾਵੇ ਤੇ ਸਾਡਾ ਕੁਛ ਨਾ ਕੁਛ ਏਰੀਆ ਬਚ ਸਕਦਾ ਹੈ ਜੀ।
ਨਹੀਂ, ਜਿੰਨਾ ਪਾਣੀ ਇਹਦੇ ਚ ਆਉਂਦਾ, ਸੇਮ ਨਾਲਾ ਝੱਲ ਲੈਂਦਾ ਇਹ?
ਬਾਕੀ ਨਹੀਂ ਜੀ, ਇਹ ਇਹ ਅੱਜ ਤੋਂ ਅੱਜ ਤੋਂ ਦੋ ਵਾਰ ਹੋ ਗਿਆ ਜੀ, ਤੇਰਾਂ ਚੌਦਾਂ ਵਿੱਚ ਆਇਆ ਸੀ ਜੀ,
ਇਹ ਸੰਦਰਾਣੇ ਜੀ ਪਾੜ ਜਾਂਦਾ ਜੀ।
ਹੂੰ
ਬਾਕੀ ਇੰਨਾ ਪਾਣੀ ਅੱਗੇ ਨਹੀਂ ਆਇਆ ਸੀ ਕभी।
ਹੂੰ
ਇਹ ਹੁਣ ਹਾਲਾਤ ਤਕਰੀਬਨ ਚਾਰ ਘੰਟੇ ਬਾਰਿਸ਼ ਹੋਈ ਹੈ ਜੀ, ਫਿਰ ਉਹਦੇ ਦੇ ਹਿਸਾਬ ਨਾਲ ਤਾਂ ਦੇਖੀਏ ਤਾਂ ਪਾਣੀ ਬਹੁਤ ਜ਼ਿਆਦਾ ਹੋ ਚੁੱਕਾ ਜੀ ਇਹਦੇ ਵਿੱਚ।
ਹੂੰ ਇਹ ਬਾਰਿਸ਼ ਤਾਂ ਇੱਕ ਹੀ ਹੋਈ ਫਿਰ ਮੰਨ ਲਓ ਜੇ ਤਾਂ ਜੇ ਮੰਨ ਲਓ ਕਈ ਵਾਰੀ ਕਈ ਵਾਰੀ ਹਾਲਾਤ ਤਾਂ ਦੋ ਦੋ ਦਿਨ ਦੇ ਬਣ ਜਾਂਦੇ ਬਾਰਿਸ਼।
ਹਾਂਜੀ, ਬਾਰਿਸ਼ ਐਤਕੀ ਹੋਈ ਹੈ, ਬਣ ਜਾਂਦੇ ਨੇ ਜੀ।
ਹਾਂ।
ਤੇ ਆਪਣਾ ਇਹ ਹੈ ਜੀ, ਜੇ ਮਗਰੋਂ ਕੋਈ ਉਹਨਾਂ ਦਾ ਪਾਣੀ ਦਾ ਨਿਕਾਸ ਹੋ ਜਾਵੇ ਜੀ, ਤੇ ਇਸ ਨਾਲ ਕੁਛ ਨਾ ਕੁਛ ਸਾਡਾ ਹੱਲ ਹੋ ਸਕਦਾ ਜੀ।
ਹੂੰ ਠੀਕ ਠੀਕ ਹੈ।
ਜੇ ਤਾਂ ਪ੍ਰਸ਼ਾਸਨ ਨਾਲ ਹੀ ਹੈ ਜੀ, ਜੇ ਉਹੀ ਕੁਛ ਕਰਨ ਤਾਂ ਉਹੀ ਕਰ ਸਕਦੇ ਨੇ, ਛੋਟੇ ਤੋਂ ਛੋਟਾ ਜ਼ਿਮੀਂਦਾਰ ਕੀ ਕਰ ਸਕਦਾ ਹੈ ਜੀ?
ਠੀਕ ਠੀਕ ਹੈ।
ਇਹ ਤਾਂ ਉਹਨਾਂ ਅੱਗੇ ਹੀ ਬੇਨਤੀ ਹੈ ਜੀ ਵੀ ਸਾਡੀ ਸੁਣਾਈ ਕਿਸੇ ਤਰ੍ਹਾਂ ਦੀ ਸੁਣਨ ਤੇ ਸਾਡੀ ਕਾਰਵਾਈ ਨੂੰ ਪੂਰਾ ਕਰਨ ਤੇ ਸਾਡਾ ਕੋਈ ਹੱਲ ਹੋ ਜਾਏ ਜੀ।
ਠੀਕ।
ਪਾਣੀ ਹੈ ਵੀ ਕੱਟ ਲਾ ਕੇ ਉਹਦੇ ਵਿੱਚ ਪਾਇਆ ਜਾਵੇ ਜੀ, ਪਰ ਸਰ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ
ਬਸ ਹਰ ਵਾਰੀ ਪੁੱਛ ਕਹਿੰਦੇ ਨੇ ਵੀ ਨਹਿਰ ਸੁੱਕ ਗਈ ਹੈ, ਸੁੱਕ ਗਈ ਹੈ, ਬਸ ਇੰਨਾ ਹੀ ਕਹਿੰਦੇ ਨੇ ਜੀ।
ਠੀਕ ਹੈ।
ਇਸ ਲਈ ਸਰ
ਨਹੀਂ, ਇਹ ਹੁਣ ਰਕਬਾ ਕਿੰਨਾ ਕੁ ਖਰਾਬ ਹੋ?
ਸਰ ਲਗਭਗ ਦੋ ਹਜ਼ਾਰ ਏਕੜ ਜੀ।
ਠੀਕ ਹੈ। ਇਹਦੇ ਵਿੱਚ ਕਿਹੜੀ ਕਿਹੜੀ ਫਸਲ ਸੀਗੀ?
ਸਰ ਬਾਸਮਤੀ ਸੀ ਸਰ ਇਹਦੇ ਵਿੱਚ, ਸਰ ਪੱਠਿਆਂ ਦਾ ਚਾਰਾ ਸੀ ਸਰ, ਕੋਈ ਨਰਮਾ ਸੀ ਸਰ, ਇਸ ਤਰ੍ਹਾਂ ਸਰ ਤਿੰਨ ਚਾਰ ਫਸਲਾਂ ਸੀ ਜੀ।
ਹੂੰ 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 ਠੀਕ ਹੈ। ਡਰੇਨ ਦੀ ਸਫਾਈ ਵਗੈਰਾ ਹੋਈ ਆ?
ਸਰ ਕੁਛ ਨਹੀਂ ਹੋਇਆ ਜੀ।
ਠੀਕ ਹੈ। ਅ, ਪ੍ਰਸ਼ਾਸਨ ਨੇ ਕੋਈ ਹੁਣ ਤੱਕ ਇੰਤਜ਼ਾਮ?
ਸਰ ਬਿਲਕੁਲ ਸਰ ਜ਼ੀਰੋ ਪਰਸੈਂਟ ਮਦਦ ਕੀਤੀ ਹੈ ਜੀ। ਸਰ ਪਿਛਲੇ ਮਤਲਬ ਪਿਛਲੇ ਟਾਈਮ ਸਰ ਜਦੋਂ ਬਾਦਲ ਸਰਕਾਰ ਸੀ ਸਰ, ਇਹ ਨਹਿਰ ਬੰਦ ਕਰਕੇ ਸਰ ਜੋ ਇਹ ਸੀਵਰ ਦਾ ਪਾਣੀ ਹੈ ਸਰ, ਇਹਨਾਂ ਨੂੰ ਕੱਟ ਲਾ ਕੇ ਸਰ ਸਾਰਾ ਪਾਣੀ ਜਿਹੜਾ ਸੀ ਉਹ ਨਹਿਰ 'ਚ ਪਾਇਆ ਗਿਆ ਸੀ ਸਰ, ਜਿਸ ਕਾਰਨ ਨਾਲ ਕੋਈ ਪੰਜਾਹ ਪਰਸੈਂਟ ਜਿਹੜੀ ਫਸਲ ਸੀ ਉਹ ਬਚ ਚੁੱਕੀ ਸੀ ਜੀ।
ਠੀਕ ਹੈ। ਹੂੰ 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 ਹੁਣ ਉਮੀਦ ਹੈਗੀ ਆ ਫਸਲ?
ਸਰ ਬਿਲਕੁਲ ਹਾਲਾਤ ਮਾੜੇ ਨੇ ਜੀ, ਜ਼ੀਰੋ ਪਰਸੈਂਟ ਉਮੀਦ ਹੈ ਜੀ।
ਨਹੀਂ, ਹੁਣ ਉਮੀਦ ਵੀ ਇਹਨੂੰ ਰਿਕਵਰ ਕਰ ਲੋਗੇ ਕਿ ਨਹੀਂ ਕਰ ਲੋਗੇ?
ਸਰ ਜੇਕਰ ਪ੍ਰਸ਼ਾਸਨ ਮਦਦ ਕਰੇਗਾ ਮਦਦ ਕਰੇਗਾ ਜੀ, ਰਿਕਵਰ ਹੋ ਵੀ ਸਕਦਾ ਸਰ, ਜ਼ਿਆਦਾ ਨਹੀਂ ਸਰ, ਕੋਈ ਪੰਜਾਹ ਪਰਸੈਂਟ ਫਸਲ ਬਚ ਜਾਵੇ ਜੀ, ਜਿਵੇਂ ਅਸੀਂ ਖਰਚਾ ਖੁਰਚਾ ਕਰ ਚੁੱਕੇ ਹਾਂ ਜੀ ਲਗਭਗ ਸਰ।
ਹੂੰ ਹੂੰ ਠੀਕ ਹੈ। ਠੀਕ ਹੈ। ਤੁਹਾਡੇ ਵੱਲੋਂ ਆਪਣੇ ਵੱਲੋਂ ਕੋਈ ਯਤਨ ਬਸ ਆਪਦੇ ਪੱਲਿਓਂ ਕੀਤੇ ਜਾ ਰਿਹਾ?
ਸਰ ਜੋ ਵੀ ਯਤਨ ਕੀਤਾ ਆਪਦੇ ਪੱਲੋਂ ਕੀਤਾ ਸਰ। ਅੱਜ ਬਹੱਤਰ ਘੰਟੇ ਹੋ ਗਏ ਜੀ, ਅਸੀਂ ਚੌਵੀ ਘੰਟੇ ਸਰ ਸੇਮ ਦੇ ਹੁੰਦੇ ਹਾਂ ਜੀ ਸਰ, ਤੁਹਾਡੇ ਸਾਹਮਣੇ ਹੈ ਜੀ।
ਹੂੰ ਹੂੰ
ਅਸੀਂ ਸਾਰਾ ਕੰਮ ਕਹੀਆਂ ਨਾਲ ਕੀਤਾ ਜੀ।
ਹੂੰ ਚਲੋ ਠੀਕ।